ਇੱਥੇ ਕੇਵਲ ਮੈਂ ਹੁਣ ਇੰਨਾ ਬੋਲਦਾ, ਇਹਦੇ ਨਾਲ ਥੋੜ੍ਹਾ ਕੱਲੀ ਗੱਲ ਬਣ ਜਾਣੀ ਹੈ। ਜੋ ਮੈਂ ਬੋਲਿਆ ਤੇ ਚੱਲਣਾ ਪੈਣਾ ਤੁਹਾਨੂੰ ਵੀ ਤੇ ਮੈਨੂੰ ਵੀ। ਕਹਿੰਦੇ ਕਥਨੀ ਕੈ ਭਰਮ ਨਾ ਜਾਈ, ਸਭ ਕਥ ਕਥ ਰਹੀ ਲੁਕਾਈ। ਕੱਲਾ ਬੋਲਣ ਦੇ ਨਾਲ ਗੱਲ ਨਹੀਂ ਬਣਨੀ। ਸਰੀਰ ਵਿੱਚ ਰੋਟੀ ਚਾਹੀਦੀ ਹੈ ਤੇ ਪਾਣੀ ਵੀ ਚਾਹੀਦਾ। ਮਰ ਜਾਏਗਾ ਬੰਦਾ ਪਾਣੀ ਤੋਂ ਬਗੈਰ। ਇਸ ਕਰਕੇ ਬਾਣੀ ਵੀ ਚਾਹੀਦੀ ਹੈ ਤੇ ਪ੍ਰੈਕਟੀਕਲ ਅਮਲ ਜੀਵਨ ਵੀ ਚਾਹੀਦਾ ਹੈ। ਜੇ ਅਮਲ ਜੀਵਨ ਨਹੀਂ ਹੈ ਤੇ ਮਹਾਰਾਜ ਜੀ ਕਹਿੰਦੇ ਫਿਰ ਇਹ ਕਰਨੀ ਦਾ ਮਾਰਗ ਜਿਹਦੇ ਕੋਲ ਕਰਨੀ ਸੀ ਉਹ ਲੈ ਗਿਆ, ਜਿਹਦੇ ਕੋਲ ਪ੍ਰੈਕਟੀਕਲ ਸੀ ਉਹ ਲੈ ਗਿਆ, ਜਿਹਦੇ ਕੋਲ ਉੱਚਾ ਸੁੱਚਾ ਕਿਰਦਾਰ ਤੇ ਜੀਵਨ ਸੀ ਉਹ ਇੱਜ਼ਤ ਲੈ ਗਏ। ਪਤ ਸੇਤੀ ਘਰ ਜਾਓ, ਉਹ ਲੈ ਗਏ। ਸੋ ਬਾਣੀ ਬਹੁਤ ਤਾਕਤ ਰੱਖਦੀ ਹੈ ਜੇ ਸਮਝ ਮਹਾਰਾਜ ਲਗਾ ਦੇਵੇ। ਭਾਏ।